ਤੂੰ ਛੇ ਸੌ ਰੁਪਿਆ ਲਈ ਇਹਨਾਂ ਦੇ ਵਿੱਚ ਖਾਸ ਹੈ ਕੁਛ?
ਹੈਗਾ ਵੀਰੇ, ਪਾਣੀ ਰੋਕਦੀ ਹੈ ਵੀਰੇ।
ਕੀ ਖਾਸ ਹੈ ਬਈ ਇਹਦੇ? ਇੱਕ ਇਹ ਵਜਨ ਵਜਨ ਝੱਲ ਲੂਗੀ, ਜਿਵੇਂ ਹੁਣ ਆਪਾਂ ਐ ਟੈਂਕੀ ਚ ਲਾ ਕੇ ਉੱਤੇ ਅਗਲਾ ਕੇਨ ਟੇਢਾ ਕਰ ਦਿੰਦਾ।
ਹਾਂ ਇਹ ਜਿਵੇਂ ਮਰਜ਼ੀ ਯਾਰ, ਭਾਵੇਂ ਕੈਨ ਸੱਟੀ ਰੱਖੀ ਉੱਤੇ।
ਲੈ ਬਈ ਮਿੱਤਰੋ, ਮਜਕਦੀ ਕੇ ਪਾਹ ਤੇ।
ਲੈ,
ਆਮ ਫਿਲਟਰ ਦੂਜੀ ਲੱਗੀ ਮਿਲ ਜਾਂਦੀ ਹੈ, ਉਹ ਤੁਹਾਨੂੰ ਚੌਦਾਂ ਸੌ ਦੀ ਦੱਸੀ ਜਾਂਦੀ ਹੈ, ਪੰਦਰਾਂ ਸੌ ਦੀ, ਸਤਾਰਾਂ ਸੌ ਦੀ।
ਅੱਛਾ,
ਸਾਡੀ ਗੱਲ ਏਡੀ ਕੀ ਜਾਲੀ ਫਿਲਟਰ ਫੁੱਲ ਪਾਣੀ ਰੋਕਣ ਦੀ ਗਾਰੰਟੀ ਹੈ।
ਠੀਕ ਹੈ, ਚਲੋ
ਵੀ ਕਚਰਾ ਤਾਂ ਹੈਗਾ ਹੀ ਹੈ, ਜਿੱਥੇ ਮਰਜ਼ੀ ਲੈ ਜਾਓ। ਜੇ ਸਟੀਲ ਦੀ ਤੇ ਸਟੀਲ ਦੀ ਹੈ।
ਠੀਕ ਹੈ, ਹਾਂ
ਹੁਣ ਉਹ ਜਾਲੀ ਵੀ ਦੇਖ ਲਓ, ਆਜੋ।
ਠੀਕ ਹੈ। ਲੈ ਵੀ ਮਿੱਤਰ ਪਿਆਰੇ, ਹੁਣ ਆਪਾਂ ਟਰੈਕਟਰ ਤੇ ਲਾਇਆ ਸੀ ਲੱਖ ਰੁਪਈਆ ਤੇ ਹੁਣ ਬਾਈ ਕੋਲੇ ਸਪੈਸ਼ਲ ਪੀਕ ਲੈਣ ਆਏ ਆ ਆਪਾਂ। ਮੁਕਤਸਰ ਸਾਡੇ ਬਣਦੀ ਹੈ ਬਈ। ਇਹ ਕਿਹੜਾ ਰੋਡ ਵੱਜਦਾ ਆਪਣਾ? ਇਹ
ਇਹ ਮੰਡੀ ਦੀ ਮੰਡੀ ਵੱਜਦੀ ਵੀਰੇ, ਮੋੜਾਂ ਵਾਲਾ ਫਾਟਕ,
ਮੰਡੀ 'ਚ? ਹਾਂ, ਮੇਨ ਮੰਡੀ 'ਚ ਫਾਟਕ ਫਾਟਕ ਕੋਲੇ ਬਾਈ ਹੋਰਾਂ ਦੀ ਦੁਕਾਨ ਹੈ। ਕੀ ਨਾਂ ਬਈ ਤੇਰਾ? ਦਿਖਾਈ ਆਪਣੀ ਮੋਹਰ।
ਰਾਜੂ ਰਾਜਕੁਮਾਰ ਜੀ।
ਰਾਜੂ ਕੁਮਾਰ ਬੱਗੀ ਵਾਲਾ। ਇਹ ਕਿੰਨੇ ਦੀ ਪੀਕ ਆ ਬਾਈ?
ਇਹ ਪੀਕ ਛੇ ਸੌ ਰੁਪਏ ਦੀ
ਤੇ ਇਹ ਬਾਈ ਜਿਵੇਂ ਤੂੰ ਛੇ ਸੌ ਰੁਪਈਆ ਲਈ ਇਹਨਾਂ ਦੇ ਵਿੱਚ ਖਾਸ ਹੈ ਕੁਛ?
ਹੈਗਾ ਵੀਰੇ, ਪਾਣੀ ਰੋਕਦੀ ਹੈ ਵੀਰੇ।
ਕੀ ਖਾਸ ਹੈ ਬਾਈ ਇਹਦੇ? ਇੱਕ ਤਾਂ ਪਾਣੀ ਰੋਕੂਗੀ ਉਹ ਜਾਲੀ ਹੈ ਇਹ ਚ ਬਾਈ ਯਾਰ, ਇਹ ਤਾਂ ਐਂ ਲੱਗਦਾ ਜਿਵੇਂ ਯਾਰ ਲਫਾਫਾ ਹੀ ਲਾਇਆ ਪਿਆ ਹੁੰਦਾ ਹਨਾ।
ਨਹੀਂ, ਹਾਂ ਵੀਰੇ, ਜਾਲੀ ਵਾਲੀ ਬਰੀਕ ਹੈ ਫਿਲਟਰ।
ਹਾਂ, ਬਾਹਲੀ ਬਰੀਕ ਜਾਲੀ ਆ।
ਹਾਂ
ਤੇ ਇਹ ਬਾਈ ਜਿਵੇਂ ਫਿਲਟਰ ਫੁਲਟਰ ਚ ਆਉਂਦੀ ਉਹ ਚੀਜ਼ ਹੈ ਇਹ?
ਹਾਂ, ਉਹ ਚੀਜ਼ ਹੈ, ਪੱਕੀ ਗੱਲ ਆ।
ਅੱਛਾ, ਪੱਕੀ ਗੱਲ ਆ। ਤੇ ਬਾਕੀ ਬਈ ਇਹ ਵਜਨ ਵਜਨ ਝੱਲ ਲੂਗੀ, ਜਿਵੇਂ ਹੁਣ ਆਪਾਂ ਐ ਟੈਂਕੀ ਚ ਲਾ ਕੇ ਉੱਤੇ ਅਗਲਾ ਕੇਨ ਟੇਢਾ ਕਰ ਦਿੰਦਾ।
ਹਾਂ ਇਹ ਜਿਵੇਂ ਮਰਜ਼ੀ ਯਾਰ, ਭਾਵੇਂ ਕੈਨ ਸੱਟੀ ਰੱਖੀ ਉੱਤੇ।
ਲੈ ਬਈ ਮਿੱਤਰੋ, ਮਜਕਦੀ ਕੇ ਪਾਹ ਆ ਆ ਪੀਕ ਲੈਣ ਲੱਗਿਆ ਆਪਾਂ।
ਲੈ
ਪਹਿਲਾਂ ਵੀ ਇੱਕ ਸਾਲ ਲਈ ਸੀ, ਉਦੋਂ ਯਾਰ ਮਿੱਤਰ ਕੋਲੇ ਰਹਿ ਗਈ ਸੀ ਲਾਮ ਪਿੰਡ, ਉਦੋਂ ਬਾਅਦ ਉਹਦੇ ਕੋਲੇ ਰਹਿ ਗਈ। ਹੁਣ ਦੁਬਾਰਾ ਆਪਾਂ ਬਾਈ ਹੋਰਾਂ ਕੋਲੇ ਪੀਕ ਲੈਣ ਆਏ ਆ ਤੇ ਪੀਕ ਦੀ ਫੁੱਲ ਗਾਰੰਟੀ। ਤੇ ਬਾਈ ਜੇ ਕੋਈ ਦੂਰੋਂ ਮੰਗਾਵੇ ਪੀਕ ਯਾਰ, ਭੇਜ ਦੋਗੇ?
ਭੇਜ ਦੀ ਦੀ ਵੀਰੇ। ਹਾਂ, ਆਨਲਾਈਨ ਪੈਸੇ ਪੈ ਜਾਂਦੇ, ਬੱਸ ਵਾਲਿਆਂ ਨੂੰ ਫੜਾ ਦੀ ਦੀ।
ਹਾਂ, ਤੈਨੂੰ ਇਹ ਆਪਦਾ ਨੰਬਰ ਦੱਸ ਫਿਰ, ਗੂਗਲ ਪੇ ਵੀ ਤੇ ਆ ਵੀ। ਕਿਹੜਾ ਨੰਬਰ ਆ ਤੇਰਾ ਫੋਨ ਵਾਲਾ?
ਨੜਿਨਵੇਂ ਇੱਕ ਬਵੰਜਾ ਜ਼ੀਰੋ ਤਰਾਸੀ ਛਿਆਸੀ।
ਠੀਕ ਹੈ। ਇਹ ਇਹ ਤੇ ਗੂਗਲ ਪੇ ਕਿਹੜੇ ਤੇ ਚੱਲਦਾ? ਚੱਲਦਾ ਇਹਦੇ ਤੇ ਚੱਲਦਾ।
ਇਹ ਇਹਦੇ ਦੋਵਾਂ ਤੋਂ।
ਕੀ ਨਾਂ ਆਊਗਾ?
ਹਾਂ, ਫਿਰ ਇਹ ਆਊਗਾ ਸੋਨੂ ਕੁਮਾਰ।
ਸੋਨੂ ਕੁਮਾਰ ਆਊਗਾ।
ਹਾਂ
ਤੇ ਇਹ ਸਾਢੇ ਛੇ ਸੌ ਦੀ ਇਦੋਂ ਨਿੱਕੀਆਂ ਵੱਡੀਆਂ ਵੀ ਹੈਗੀਆਂ?
ਹਾਂ, ਛੋਟੇ ਵੱਡੇ ਸਾਈਜ਼ ਹੁੰਦੇ ਆ। ਢਾਈ ਸੌ ਦੀ
ਅੱਛਾ, ਇੱਕ ਇੱਕ ਢਾਈ ਸੌ ਵਾਲੀ ਤੋਂ ਸਟਾਰਟ ਹੋ ਗਈ ਬਾਈ, ਤੁਹਾਨੂੰ ਮਾੜਾ ਜਿਹਾ ਦੱਸ ਦਈਏ। ਇਹ ਵਿਚਾਰੇ ਇਹ ਢਾਈ ਸੌ ਦੀ ਹੈ, ਆਹ ਸਾਢੇ ਚਾਰ ਸੌ ਦੀ।
ਆਹ, ਢਾਈ ਸੌ ਰੁਪਏ ਦੀ ਆ, ਆਹ ਸਾਢੇ ਚਾਰ ਸੌ ਦੀ ਆ।
ਠੀਕ ਹੈ। ਤੇ ਆਹ ਕਾਰ ਕੂਰ ਵਾਸਤੇ ਜਾਂ ਕਈ ਵਾਰੀ ਟਰੈਕਟਰਾਂ ਦੀ ਟੈਂਕੀ ਉਵੇਂ ਹੋਵੇ ਤਾਂ ਆਹ ਚੀਜ਼।
ਇਹ ਕਾਰ ਵਾਸਤੇ ਵੀਰੇ। ਹੁਣ ਜੋ ਆਹ ਸਾਈਡ ਤੇ ਆਉਣ ਲੱਗ ਗਈ ਨਾ ਟੈਂਕੀ, ਪਿੱਛੇ ਆਉਣ ਲੱਗ ਗਈ ਜੌਂਡੀਅਰ ਟਾਇਰ ਦੇ।
ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ ਬਾਈ। ਇਹ ਮੈਂ ਕਿਹਾ ਚਲੋ ਬਾਈ ਦੀ ਵੀ ਆਪਣੇ ਸ਼ਹਿਰ ਦਾ ਬੰਦਾ ਯਾਰ, ਕਰੀਏ ਮਸ਼ਹੂਰੀ ਵਿਚਾਰੇ। ਨਾਲੇ ਬਾਈ ਮੇਨ ਕੰਮ ਇਹ ਚ ਆਪਣਾ ਫਾਇਦਾ, ਬਾਈ ਦਾ ਘੱਟ ਫਾਇਦਾ, ਕਿਉਂਕਿ ਆਪਣਾ ਡੀਜ਼ਲ ਪੰਪ ਤਾਂ ਹੀ ਬਚੂਗਾ ਜੇ ਆਪਾਂ ਤੇਲ ਸਾਫ਼ ਸੁਥਰਾ ਪਾਵਾਂਗੇ। ਇਹ ਗਾਰੰਟੀ ਵਾਲੀ ਗੱਲ ਆ ਇਹ ਚੀਜ਼। ਤੁਸੀਂ ਬਸ ਡੀਜ਼ਲ ਸਾਫ਼ ਪਾਓ, ਬਿਨਾਂ ਜੰਗਾਲ ਜੰਗੂਲ ਤੋਂ, ਬਿਨਾਂ ਪਾਣੀ ਤੋਂ, ਤਾਂ ਤੁਹਾਡਾ ਪੰਪ ਨਹੀਂ ਮਰਦਾ। ਠੀਕ ਹੈ ਬਾਈ, ਧੰਨਵਾਦ।
ਓਕੇ ਵੀਰੇ।
ਲੈ ਬਾਈ ਦਾ ਵੱਡਾ ਬਾਈ ਆਇਆ ਜੀ, ਇਹ ਬਾਈ ਆ ਬਾਈ ਦਾ ਛੋਟਾ ਬਾਈ ਆਇਆ। ਤੇ ਆ ਆ ਬਾਈ ਦੱਸੀ ਜਾਣਕਾਰੀ ਕਿਵੇਂ ਆ ਇਹ?
ਇਹ ਜਾਣਕਾਰੀ ਇਹ ਬਈ ਜੀ, ਆਮ ਤਾਂ ਜਿਵੇਂ ਪਿੱਤਲ ਦੀ ਜਾਲੀ ਨੂੰ ਸਮਾਂ ਪੈ ਕੇ ਗਲ ਜਾਂਦੀ ਹੈ ਗੱਲ।
ਹਾਂ, ਅੱਛਾ ਜੀ, ਠੀਕ ਆ। ਆਮ ਆਹ ਜਾਲੀ ਹੁੰਦੀ ਹੈ।
ਹਾਂ, ਜਿਵੇਂ ਕਿ ਆਹ ਗਲ ਗਈ ਹੈ, ਇਹ ਗਲ ਜਾਂਦੀ ਹੈ ਬਈ ਜੀ, ਜੀ ਪਿੱਤਲ ਦੀ ਜਾਲੀ ਆਪਾਂ ਵਰਤਦੇ ਹਾਂ।
ਅੱਛਾ, ਠੀਕ ਹੈ।
ਦੂਜੀ ਖਾਸੀਅਤ ਕੀ ਹੈ, ਇਹ ਸਭ ਤੋਂ ਮਾੜੀ ਚੀਜ਼ ਹੈ, ਜਿਵੇਂ ਮਰਜ਼ੀ ਧਾਗਾ ਲਾ ਕੇ ਨੂੰ ਪਾੜ ਲਾ।
ਅੱਛਾ,
ਜਿਵੇਂ ਹੁਣ ਆਹ ਮਾੜੇ ਜਿਹੇ ਉਹਨਾਂ ਦੀ ਪਾੜ ਗਈ ਨਾ, ਜਿਵੇਂ ਆਪਾਂ ਕਹਿੰਦੇ ਨੇ ਨਾ ਵੀ ਉਹ ਟਾਇਰਾਂ ਤੇ ਰਬੜਾਂ ਬੰਨ੍ਹਣੀ ਹੈ, ਉਹ ਟਾਕੀ ਬਣਾਉਣੀ ਹੈ, ਭਾਵੇਂ ਉਹ ਚੀਜ਼ ਬੰਦਾ ਬਣਾ ਸਕਦਾ ਇਹਦੀ।
ਬਿਲਕੁਲ ਬਿਲਕੁਲ ਪੜ ਗਈ। ਹਾਂ, ਠੀਕ ਹੈ।
ਹੁਣ ਇਹਦੀ ਕੀ ਖਾਸੀਅਤ ਹੈ,
ਹਾਂ,
ਇਹਦੀ ਖਾਸੀਅਤ ਕੀ ਹੈ? ਸਟੀਲ ਦੀ ਹੈ, ਇੱਕ ਤਾਂ ਇਹਨੂੰ ਸ਼ੋਰਾ ਨਹੀਂ ਪੈਂਦਾ, ਇਹ ਐਂ ਹੀ ਰਹੂਗੀ।
ਠੀਕ ਹੈ, ਐਂ ਰਹੂਗੀ ਇਹ।
ਫਿਰ ਦੂਜੀ ਕੀ ਹੈ, ਇਹਨੂੰ ਪਾੜਨੀ ਬਹੁਤ ਔਖੀ ਹੈ,
ਠੀਕ ਹੈ। ਅੱਛਾ, ਐਂ ਛੇਤੀ ਨਹੀਂ ਪਾੜਦੀ।
ਇਹ ਐ ਨਹੀਂ ਪਾਟੂਗੀ ਜਿੰਨਾ ਮਰਜ਼ੀ ਜ਼ੋਰ ਲਾਈ ਚੱਲੋ। ਐ ਲੋ, ਇਹ ਉਹ ਨਹੀਂ ਵੀ ਜੇ ਟਾਕੀ ਪਾੜਨੀ ਹੈ, ਇਹ
ਅੱਛਾ ਅੱਛਾ, ਇਹ ਇਹ ਜਾਲੀ ਪਾਉਣੇ ਆ ਤੁਸੀਂ ਕੀਪਾਂ 'ਚ।
ਇਹ ਜਾਲੀ ਪਾਉਣੀ ਹੈ ਅਸੀਂ ਆਮ ਤਾਂ ਹੁਣ।
ਠੀਕ ਹੈ। ਆਹ ਦੇਖ ਲਓ ਬਈ, ਕਿਸੇ ਪਾਸਿਓਂ ਜਾਲੀ ਤਾਂ ਲੱਗਦੀ ਨਹੀਂ। ਇਹ ਕੈਮਰਾ ਤਾਂ ਹਜੇ ਦਿਖਾ ਰਿਹਾ, ਪਰ ਜੇ ਤੁਸੀਂ ਹੱਥ ਲਾ ਕੇ ਐ ਫੀਲ ਕਰੋਗੇ ਜਮਾਂ ਹੀ ਨਹੀਂ ਪਤਾ ਲੱਗਦਾ ਵੀ ਇਹ ਜਾਲੀ ਹੈ।
ਇਹ ਪਤਾ ਕੀ ਖਾਸੀਅਤ ਬਈ, ਹੁਣ ਕਈ ਬੰਦੇ ਸਾਨੂੰ ਕਹਿ ਦਿੰਦੇ ਜਾਂ ਤੁਸੀਂ ਚੀਜ਼ ਇੰਨੀ ਮਹਿੰਗੀ ਵੇਚੀ ਜਾਂਦੇ ਹੋ।
ਚਲ ਮਹਿੰਗੀ ਵੀ ਕਿੰਨੀ ਕੁ ਆ, ਤੁਸੀਂ ਦੱਸੋ ਮਾੜਾ ਰੇਟ ਵੀ ਦੱਸ ਦਿਓ ਯਾਰ।
ਹੁਣ ਹੁਣ ਕੀ ਹੈ ਇਹਦੇ 'ਚ ਅਸੀਂ ਕਿਉਂ ਗਾਰੰਟੀ ਦਿੰਦੇ ਹਾਂ?
ਹਾਂ। ਅੱਛਾ ਜੀ।
ਕਈ ਸਾਨੂੰ ਆ ਕੇ ਕਹਿਣ ਲੱਗ ਪੈਂਦੇ ਆ ਤੇ ਐਵੇਂ ਤੁਸੀਂ ਝੂਠ ਵੇਚੀ ਜਾਂਦੇ ਹੋ।
ਹਾਂ, ਠੀਕ ਹੈ।
ਠੀਕ ਹੈ, ਅਗਲੇ ਨੂੰ ਫਿਰ ਅਗਲੇ ਨੂੰ ਕਹੀਦੇ ਵੀ ਤੁਸੀਂ ਐਂ ਕਰ, ਤੇਰੇ ਕੋਲ ਚਾਰ ਸੌ ਦੀ ਚੀਜ਼ ਦੇ ਦਿੱਤੀ ਹੈ ਵੀ ਤੈਨੂੰ ਅੱਠ ਸੌ ਦੇਵਾਂਗੇ ਜੇ ਪਾਣੀ ਨਾ ਰੋਕਿਆ ਤਾਂ।
ਬਰਾਬਰ ਲਿਆ। ਅੱਛਾ, ਇਹ ਰੋਕੂਗੀ ਪਾਣੀ।
ਇਹ ਰੋਕਦੀ ਹੈ। ਹੁਣ ਕਈ ਸਾਨੂੰ ਆ ਕੇ ਕਹਿ ਦਿੰਦੇ ਆ ਵੀ ਤੂੰ ਪੈਸੇ ਡਬਲ ਕਰਕੇ ਰੱਖ ਵੀ ਅਸੀਂ ਆਏ ਲੈ, ਉਹ ਅੱਜ ਤਾਈਂ ਨਹੀਂ ਆਏ ਜਿਹੜੇ ਬੰਦੇ ਸਾਨੂੰ ਕਹਿ ਗਏ ਨੇ ਗੱਲਾਂ ਨੂੰ ਵੀ ਇਹ ਪੈਸੇ ਡ- ਹਾਂ, ਉਹ ਅੱਜ ਤਾਈਂ ਨਹੀਂ ਆਈ ਆਪਣੇ ਕੋਲੇ।
ਠੀਕ ਹੈ। ਹੂੰ। ਠੀਕ ਹੈ। ਠੀਕ ਹੈ, ਉਹ ਗੱਲਾਂ ਹੀ ਹੁੰਦੀਆਂ ਉਹ। ਠੀਕ ਹੈ। ਆਹ ਦੇਖ ਲਓ ਬਾਈ, ਇੱਥੇ ਤੁਹਾਨੂੰ ਪ੍ਰਤੱਖ ਦਿਖਾਇਆ ਜਾਊਗਾ ਜਮਾਂ ਤੇ।
ਆਮ ਫਿਲਟਰ ਦੂਜੀ ਲੱਗੀ ਮਿਲ ਜਾਂਦੀ ਹੈ, ਉਹ ਤੁਹਾਨੂੰ ਚੌਦਾਂ ਸੌ ਦੀ ਦੱਸੀ ਜਾਂਦੇ, ਪੰਦਰਾਂ ਸੌ ਦੀ, ਸਤਾਰਾਂ ਸੌ ਦੀ।
ਅੱਛਾ।
ਸਾਡੀ ਗੱਲ ਏਡੀ ਕੀ ਜਾਲੀ ਫਿਲਟਰ ਫੁੱਲ ਪਾਣੀ ਰੋਕਣ ਦੀ ਗਾਰੰਟੀ ਹੈ।
ਠੀਕ ਹੈ। ਚਲੋ ਵਧੀਆ ਵਧੀਆ।
ਵੀ ਕੱਚੇ ਦਾ ਤਾਂ ਹੈਗਾ ਹੀ ਹੈਗਾ।
ਹੋ ਇੱਕ ਪੰਦਰਾਂ ਪੰਦਰਾਂ ਸੌ ਦੀਆਂ ਵੀਡੀਓ ਜਿਹੀਆਂ ਆਈ ਜਾਂਦੀਆਂ ਹਨਾ ਕਈ ਵਾਰੀ, ਤੇ ਇਹ ਉਹਨਾਂ ਕੰਮ ਕਰੂ ਆਪਣੀ।
ਹਾਂਜੀ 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 ਇਹ ਫੁੱਲ ਕਰੂਗੀ।
ਠੀਕ ਹੈ। ਚੱਲ ਬਾਈ।
ਹੁਣ ਜੇ ਕਿਸੇ ਸੱਜਣ ਮਿੱਤਰ ਭਰਾ ਨੇ ਸਟੀਲ ਦੀ ਵੀ ਲੈਣੀ ਹੋਵੇ, ਜੇ ਕੋਈ ਕਹਿ ਦਿੰਦਾ ਯਾਰ ਅਸੀਂ ਹੁਣ ਵੀਹ ਲੱਖ ਰੁਪਏ ਟਰੈਕਟਰ ਤੇ ਲਾਤਾ, ਪੀਕ ਅਸੀਂ ਦੇਸੀ ਨਹੀਂ ਲੈ ਕੇ ਜਾਣੀ।
ਅੱਛਾ ਜੀ। ਹਾਂ। ਠੀਕ ਹੈ।
ਜੇ ਕੋਈ ਕਹਿ ਚਾਹੁੰਦਾ ਵੀ ਪੀਕ ਸਾਨੂੰ ਚੰਗੀ ਚਾਹੀਦੀ, ਫਿਰ ਉਹਨੂੰ ਆਹ ਕੁਆਲਿਟੀ ਦਿਖਾਈ ਦੀ ਹੈ।
ਇਹ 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 ਕਿੰਨਾ ਕੁ ਫਰਕ ਆ ਉਹਦੇ ਨਾਲ ਰੇਟ ਦਾ?
ਇਹਦੀ ਜੀ ਬਈ ਜੀ ਹਜ਼ਾਰ ਰੁਪਏ ਦੀ ਹੈ ਇਹ।
ਇਹ ਹਜ਼ਾਰ ਰੁਪਏ ਦੇ, ਤੇ ਇਹਦੇ ਬਰਾਬਰ ਦਾ ਸਾਈਜ਼ ਦੀ ਦੂਜੀ ਕਿੰਨੇ ਦੀ ਹੈ?
ਇਹਦੇ ਬਰਾਬਰ ਦੀ ਸਾਈਜ਼ ਦੀ ਘੱਟੋ ਘੱਟ ਛੇ ਸੌ ਰੁਪਏ ਦੀ ਹੈ, ਜੇ ਉਹਦੇ ਨਾਲ ਦੀ ਜਾਲੀ ਚ ਲਵੋਗੇ।
ਅੱਛਾ, ਜਾਲੀ ਉਹ ਹੋ ਗਈ, ਉਹ ਛੇ ਸੌ ਦੀ।
ਹਾਂ, ਜੇ ਜਾਲੀ ਦੂਜੀ ਲਓਗੇ ਫਿਰ ਉਹਦੇ 'ਚ ਪੈਸੇ ਘੱਟ ਜਾਂਦੇ ਆ।
ਠੀਕ ਹੈ।
ਫਿਰ ਇਹ ਹੈ ਵੀ ਇਹਦੀ ਅਸੀਂ ਹੁਣ ਫੁੱਲ ਗਾਰੰਟੀ ਦਿੰਦੇ ਹਾਂ ਪਾਣੀ ਰੋਕਣ ਦੀ, ਉਹਦੀ ਪਾਣੀ ਰੋਕਣ ਦੀ ਜਮਾਂ ਨਹੀਂ ਗਾਰੰਟੀ।
ਠੀਕ ਹੈ ਬਾਈ।
ਵੀ ਕੱਲ੍ਹ ਨੂੰ ਗੱਲ ਲੈਣੀ ਦੇਣੀ ਪੈ ਜਾਂਦੀ ਹੈ ਬੰਦੇ ਨੂੰ।
ਠੀਕ ਹੈ, ਠੀਕ ਹੈ ਬਾਈ।
ਹੁਣ ਇਹ ਹੁਣ ਕੀ ਹੈ, ਆਹ ਵੇਖੋ, ਕਈ ਬੰਦੇ ਕਹਿ ਦਿੰਦੇ ਆ ਵੀ ਝੂਠ ਮਾਰ ਕੇ ਚੀਜ਼ ਵੇਚਦੇ ਹੋਣੇ ਆ,
ਅੱਛਾ। ਹਾਂ।
ਜਿੱਥੇ ਮਰਜ਼ੀ ਲੈ ਜਾਓ। ਜੇ ਸਟੀਲ ਦੀ ਤੇ ਸਟੀਲ ਦੀ ਹੈ।
ਠੀਕ ਹੈ।
ਹੁਣ ਉਹ ਜਾਲੀ ਵੀ ਦੇਖ ਲਓ, ਆਜੋ।
ਹਾਂ। ਠੀਕ ਹੈ। ਲੈ ਬਾਈ।
ਹੁਣ ਕਈ ਬੰਦੇ ਕਹਿ ਦਿੰਦੇ ਆ ਯਾਰ ਐਵੇਂ ਝੂਠ ਮਾਰ ਕੇ ਵੇਚੀ ਜਾਂਦੇ ਚੀਜ਼ਾਂ ਨੂੰ।
ਹਾਂ। ਠੀਕ ਹੈ।
ਇਹ ਸਪੈਸ਼ਲੀ ਦਿੱਲੀਓਂ ਮੰਗਾਈ ਦੀ ਹੈ।
ਹਾਂ। ਠੀਕ ਹੈ।
ਆਮ ਤਾਂ ਇੱਕ ਕਹਿ ਦਿੰਦੇ ਨੇ ਵੀ ਯਾਰ ਪਤਾ ਨਹੀਂ ਜਦੋਂ ਮਰਜ਼ੀ ਮਿਲ ਜਾਂਦੀ ਹੈ, ਕਿਤੋਂ ਨਹੀਂ ਮਿਲਣੀ ਦਿੱਲੀ ਤੋਂ ਸਿਵਾ।
ਹਾਂ ਹਾਂ ਹਾਂ, ਸਹੀ ਹੈ, ਸਹੀ ਹੈ ਬਾਈ। ਠੀਕ ਹੈ।
ਹੋਰ ਚੀਜ਼ਾਂ ਦੇਖਣੀਆਂ, ਆ ਜਾਓ।
ਹੋਰ ਤਾਂ ਬਾਈ ਆ ਆਪਣੇ ਸਾਰੇ ਤਕਰੀਬਨ ਸੰਦ ਬਣਦੇ ਆ ਹਨਾ, ਤੇ ਬਾਕੀ ਹਲਾਂ ਹੁਲਾਂ ਦੀਆਂ ਸੱਬਲਾਂ ਸੁੱਬਲਾਂ ਵਾ।
ਹਾਂਜੀ ਹਾਂਜੀ, ਜ਼ਿਮੀਂਦਾਰਾਂ ਦੇ ਸੰਦ ਵਿੱਚ ਹੈਗੇ ਆ ਜੇ ਕੋਈ। ਹਾਂ, ਚੁੰਝੂ ਹਲਾਂ ਦੀਆਂ ਸੱਬਲਾਂ ਵੀ ਆਪਾਂ ਕੁੱਟਦੇ ਹਾਂ ਬਾਈ ਜੀ।
ਠੀਕ ਹੈ।
ਇੰਨੀ ਇੰਚ ਲੰਮੀ ਹੋਊਗੀ ਤੇ ਆ ਲਓ,
ਠੀਕ ਹੈ ਜੀ।
ਠੀਕ ਹੈ।
ਇਹ ਘੱਟੋ ਘੱਟ ਜ਼ਿਆਦਾ ਨਹੀਂ ਤਾਂ ਚਾਰ ਚਾਰ ਇੰਚ ਦੋਨਾਂ ਪਾਸੋਂ ਵਧੀਆ ਇਹ।
ਠੀਕ ਹੈ ਬਾਈ। ਲੈ ਵੀ ਮਿੱਤਰੋ, ਕਾਫੀ ਚੀਜ਼ਾਂ ਬਣਾਉਂਦੇ ਆ ਤੇ।
ਹਾਂ, ਖੇਤੀਬਾੜੀ ਦੇ ਸੰਦ ਕੋਈ ਵੀ ਕੋਈ ਲੁਹਾਰ ਦੇ ਕੰਮ ਦੇ ਵਿੱਚ ਹੈਗੇ ਆ, ਆਪਾਂ ਬੈਠੇ ਆ, ਆਪਣੇ ਨਾਲ ਸੰਪਰਕ ਕਰ ਸਕਦੇ ਹੋ।
ਠੀਕ ਹੈ। ਠੀਕ ਠੀਕ ਹੈ। ਨੰਬਰ ਉਹ ਬਈ ਦਿਖਾ ਦੇ ਇੱਕ ਵਾਰੀ ਫੇਰ ਆਪਦਾ।
ਹਾਂਜੀ, ਨੜਿਨਵੇਂ ਇੱਕ ਬਵੰਜਾ ਜ਼ੀਰੋ ਤਿਰਾਸੀ ਛਿਆਸੀ ਤੇ ਨਾਮ ਆਪਣੇ ਪਾਪਾ ਜੀ ਦੀ, ਪਿਤਾ ਜੀ ਦੇ ਨਾਂ ਤੇ ਚੱਲਦੀ ਹੈ ਸ਼ੌਪ, ਤੇ ਪਾਪਾ ਜੀ ਦੇ ਨਾਂ ਤੇ ਦੁਕਾਨ ਆ, ਰਾਜਕੁਮਾਰ ਬੱਗੀ ਵਾਲਾ ਕਹਿ ਦਿੰਦੇ, ਰਾਜਕੁਮਾਰ ਬੱਗੀ ਪੀਕਾਂ ਵਾਲਾ ਵੀ ਕਹਿ ਦਿੰਦੇ ਆ, ਤੇ ਰਾਜਕੁਮਾਰ ਲੁਹਾਰ ਵੀ ਕਹਿ ਦਿੰਦੇ ਆ।
ਠੀਕ ਹੈ। ਠੀਕ ਹੈ। ਠੀਕ ਹੈ। ਬਸ। ਠੀਕ ਹੈ। ਠੀਕ ਹੈ। ਠੀਕ ਹੈ ਬਾਈ, ਚਲੋ ਮਿਹਰਬਾਨੀ, ਧੰਨਵਾਦ। ਤੇ ਮਿੱਤਰੋ,
ਇੱਕ ਚੀਜ਼ ਹੋਰ ਹੈਗੀ ਹੈ ਮਿੱਤਰੋ ਤੁਹਾਡੇ ਕਿਸਾਨਾਂ ਵਾਸਤੇ, ਜੇ ਤੁਹਾਨੂੰ ਪੀਂਦੇ ਖਾਂਦੇ ਹੋ, ਆਜੋ ਇੱਕ ਚੀਜ਼ ਤੁਹਾਨੂੰ ਹੋਰ ਦਿਖਾ ਦਿੰਦੇ ਆ।
ਹਾਂ, ਇਹ ਉਹ ਲੀਗਲ ਹੈ? ਇਹ ਆਪਣੇ ਤੇ ਐਕਸ਼ਨ ਤਾਂ ਨਹੀਂ ਆਉਂਦਾ ਕੋਈ?
ਇਹ ਨਹੀਂ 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 ਐਕਸ਼ਨ ਉਕਸ਼ਨ ਵਾਲੀ ਕੋਈ ਗੱਲ ਨਹੀਂ ਬਈ, ਇਹ ਐਵੇਂ ਇਹ ਕੀ ਲਾ ਕੋਈ ਵੀ ਵਰਤ ਸਕਦਾ ਬੰਦਾ।
ਅੱਛਾ। ਅੱਛਾ।
ਇਹ ਕੋਈ ਜ਼ਰੂਰੀ ਨਹੀਂ ਵੀ ਆਪਾਂ ਦਾਰੂ ਦੇ ਕੰਮ ਲੈਂਦੇ ਆ।
ਅੱਛਾ।
ਜਿਹੜੇ ਬੰਦੇ ਦੇਸੀ ਦਵਾਈਆਂ ਕੱਢਦੇ, ਦੇਸੀ ਦਵਾਈਆਂ ਦਾ ਅਰਕ ਹੁੰਦਾ, ਉਹ ਚੀਜ਼ ਹੈ ਇਹ।
ਅੱਛਾ। ਅੱਛਾ। ਠੀਕ ਹੈ।
ਜਿਵੇਂ ਆਪਾਂ ਹੁਣ ਦੇਸੀ ਦਵਾਈ 'ਚ ਜੜੀ, ਜਿਵੇਂ ਦੇਸੀ ਦਾਰੂ 'ਚ ਆਪਾਂ ਜੜੀ ਬੂਟੀ ਪਾਉਂਦੇ ਆ, ਉਹ ਆਪਾਂ ਉਹਦੀ ਸਿਹਤ ਲਈ ਪਾਉਂਦੇ ਆ, ਇਹ ਵੀ ਉਹਨਾਂ ਵਾਸਤੇ ਹੈ।
ਹੂੰ। ਹੂੰ।
ਵੀ ਜੇ ਕੋਈ ਸੱਜਣ ਮਿੱਤਰ ਖਾਣ ਪੀਣ ਦਾ ਸ਼ੌਕੀਨ ਹੈਗਾ ਜੀ, ਇੱਧਰ ਦੀ ਦਾਰੂ ਪਾਣੀ ਲੱਗੂਗਾ, ਇੱਧਰ ਦੀ ਦਾਰੂ ਆ ਪਾਣੀ ਜਾਊਗਾ, ਇੱਧਰ ਦੀ ਦਾਰੂ ਆਊਗੀ।
ਠੀਕ ਹੈ। ਹਾਂ। ਹਾਂ। ਠੀਕ ਹੈ।
ਠੀਕ ਹੈ, ਇਹਦੇ ਵਿੱਚ ਕੀ ਲਾਉਂਦੇ ਆ ਉਹ ਵੀ ਤੁਹਾਨੂੰ ਦਿਖਾ ਦਿੰਦੇ ਆ, ਆਜੋ
ਠੀਕ ਹੈ। ਇਹ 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 ਤਾਂ ਬੁੱਗੇ ਮੈਂ ਮੇਰੇ ਤੇ ਵੀ ਨਾ ਐਕਸ਼ਨ ਪਵਾ ਦੀ ਕੋਈ।
ਯਾਰ। ਨਹੀਂ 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 ਨਹੀਂ,
ਅੱਛਾ, ਦਿਖਾ ਦੇ।
ਇਹ ਆਪਾਂ ਤੁਹਾਨੂੰ ਪਹਿਲਾਂ ਗੱਲ ਕਿਉਂ ਸਮਝਾਈਏ, ਇਸੇ ਮਾਈ ਨੇ ਤੁਹਾਨੂੰ ਗੱਲ ਕਹੀ ਹੈ ਵੀ ਜਿਹੜਾ ਕੋਈ ਬੰਦਾ ਦੇਸੀ ਦਵਾਈਆਂ ਦਾ ਅਰਕ ਕੱਢਦਾ, ਹਾਂ ਉਹ ਵੀ ਵਰਤ ਸਕਦਾ, ਜਿਹੜੇ ਆਪਣੇ ਖਾਂਦੇ ਪੀਂਦੇ ਆ, ਗਾਂਹ ਜੋ ਮਰਜ਼ੀ ਵਰਤ ਲਏ ਬੰਦਾ।
ਹਾਂ। ਹਾਂ ਹਾਂ, ਉਹਦੇ ਵਾਸਤੇ ਹੈ। ਹਾਂ, ਗਾਂਹ ਅਗਲਾ ਜਿਵੇਂ ਮਰਜ਼ੀ ਵਰਤ ਲੇ। ਹੂੰ, ਤੁਸੀਂ ਆ ਜਿਹੜਾ ਉਹ ਦਵਾਈਆਂ ਵਾਸਤੇ ਬਣਾਉਣੇ ਆ।
ਹਾਂਜੀ ਹਾਂਜੀ, ਦਵਾਈਆਂ ਵਾਸਤੇ ਬਣਾਉਂਦੇ ਆਪਾਂ।
ਠੀਕ ਹੈ।
ਅਸੀਂ ਕੀ ਕਰਦੇ ਹਾਂ, ਅਸੀਂ ਇਹਦੇ ਵਿੱਚ ਆਹ ਲਾ ਕੇ ਦਿੰਦੇ ਹਾਂ।
ਅੱਛਾ ਜੀ।
ਸਾਡੇ ਇਸ ਭਾਂਡੇ ਦੀ ਗਾਰੰਟੀ ਹੁੰਦੀ ਹੈ ਤਾਂਬੇ ਦੀ।
ਪਿੱਤਲ ਇਹ ਹੈ? ਆ ਤਾਂਬਾ, ਸੌਰੀ। ਠੀਕ ਹੈ। ਹਾਂ।
ਇਹਦੇ 'ਚ ਕੀ ਹੈ ਜੀ, ਸੌ ਤੋਂ ਡੇਢ ਸੌ ਬਿਮਾਰੀਆਂ ਦਾ ਇਲਾਜ ਲਿਖਿਆ। ਉਹ ਸਿਆਣੇ ਕਹਿੰਦੇ ਨਾ ਵੀ ਇਹਦਾ ਇਕੱਲਾ ਇੱਕ ਤਾਂਬੇ ਦਾ ਛੱਲਾ ਨਹੀਂ ਮਾਨ ਹੁੰਦਾ, ਆਪਾਂ ਤਾਂ ਫਿਰ ਵੀ ਇਹਦੀ ਦੇਸੀ ਦਵਾਈਆਂ ਦਾ ਅਰਕ ਕੱਢ ਕੇ ਪੀਣਾ।
ਅੱਛਾ। ਹੂੰ ਹੂੰ। ਠੀਕ ਹੈ।
ਇਹ ਸਭ ਤੋਂ ਵੱਡੀ ਬੰਦੇ ਨੂੰ ਵੀ ਜਿੰਨੀ ਵੀ ਬੰਦੇ ਨੂੰ ਕਹਿੰਦੇ ਨਾ ਬਿਮਾਰੀ ਸ਼ੁਰੂ ਹੁੰਦੀ ਹੈ ਪੇਟ ਤੋਂ ਸ਼ੁਰੂ ਹੁੰਦੀ ਹੈ, ਤੇ ਇਹਨੇ ਪੇਟ ਦੇ ਅੰਦਰ ਜਾਣਾ ਤੇ ਉਹ ਬਿਮਾਰੀਆਂ ਨੂੰ ਇਹਨੇ ਮਾਰਨਾ।
ਹਾਂ, ਪੇਟ ਤੋਂ ਹੁੰਦੀ ਹੈ, ਉਹ ਸਹੀ ਹੈ। ਠੀਕ ਹੈ, ਚਲੋ ਠੀਕ ਹੈ ਬਾਈ, ਇਹ ਵੀ ਬਹੁਤ ਚੰਗੀ ਕੁਆਲਿਟੀ ਦਾ ਬਣਾਉਂਦੇ ਆ।
ਇਹ ਵਰਤਣਾ ਚਾਹੀਦਾ ਬੰਦੇ ਨੂੰ। ਕੋਈ ਨਹੀਂ ਜਿਹੜਾ ਕੋਈ ਖਾਂਦਾ ਪੀਂਦਾ ਤਾਂ ਵੀ, ਜੇ ਨਹੀਂ ਵੀ ਕੋਈ ਖਾਂਦਾ ਪੀਂਦਾ ਉਹ ਬੰਦਾ ਵੀ ਵਰਤੇ ਇਹਨੂੰ।
ਹਾਂ। ਠੀਕ ਹੈ ਬਾਈ।
ਇਹਦਾ ਇਕੱਲਾ ਪਾਣੀ ਪੀਤਾ ਨਹੀਂ ਮਾਨ ਹੁੰਦਾ ਗਾ, ਬਾਕੀ ਦਾ ਹਾਂ ਬਾਕੀ ਇਹਦਾ ਤੰਤ ਬਹੁਤ ਹੁੰਦੇ ਚੀਜ਼ ਦੇ।
ਆਹੋ, ਇਹ ਤਾਂ ਘਰੇ ਵੈਸੇ ਵੀ ਵਰਤੇ ਇਹਨੂੰ। ਠੀਕ ਹੈ, ਠੀਕ ਹੈ ਬਾਈ। ਠੀਕ ਹੈ ਬਾਈ, ਧੰਨਵਾਦ ਜੀ, ਮਿਹਰਬਾਨੀ।
ਠੀਕ ਆ ਵੀਰ, ਓਕੇ ਬਾਈ।
ਓਕੇ। ਤਿੰਨ ਫਿਰਦਾ ਬਾਈ।
ਕਿਸੇ ਸੰਦ ਇਹਨਾਂ ਕੋਲੇ ਨਾ, ਕਿਸੇ ਬੰਦੇ ਕੋਲੇ ਸੰਦ ਨਹੀਂ ਸ਼ਹਿਰ 'ਚ।
ਹਾਂਜੀ।
ਪੂਰੇ ਮਾਸਟਰ ਬੰਦੇ ਪੂਰੇ।
ਸਹੀ ਹੈ, ਸਹੀ ਹੈ ਜੀ।
ਕੋਈ ਗੜਾਸਾ ਲੈਣਾ ਹੈ, ਕੋਈ ਤੇਸਾ ਲੈਣਾ ਹੈ, ਕੋਈ ਕੁਹਾੜਾ ਲੈਣਾ ਹੈ, ਕੋਈ ਸੱਬਲ ਲੈਣੀ ਹੈ।
ਠੀਕ ਹੈ ਬਾਈ। ਠੀਕ ਹੈ। ਠੀਕ ਹੈ। ਠੀਕ ਹੈ ਜੀ।
ਇਹ ਪੂਰੇ ਮਾਸਟਰ ਬੰਦੇ ਪੂਰੇ।
ਠੀਕ ਹੈ।
ਮੈਂ ਇਹਨਾਂ ਨੂੰ ਘੱਟੋ ਘੱਟ ਵੀ ਤੀਹ ਸਾਲਾਂ ਦਾ ਜਾਣਦਾ ਤੇ ਮਿਹਨਤੀ ਬੰਦੇ ਆ, ਮਿਹਨਤ ਕਰਕੇ ਕਮਾਈ ਕਰਦੇ।
ਠੀਕ ਹੈ। ਠੀਕ ਹੈ, ਠੀਕ ਹੈ ਜੀ। ਠੀਕ ਹੈ ਜੀ।
ਇਹੋ ਜਿਹੇ ਬੰਦੇ ਨਾ, ਇਹੋ ਜਿਹੇ ਹੁਨਰੀ ਬੰਦੇ ਮਤਲਬ ਕਿ ਮੁਕਤਸਰ 'ਚ ਹੈ ਨਹੀਂਗੇ।
ਹਾਂ। ਠੀਕ ਹੈ ਬਾਈ। ਬਾਈ ਤੁਸੀਂ ਤੁਸੀਂ ਵੀ ਇਹਨਾਂ ਤੋਂ ਕੰਮ ਲੈਣੇ, ਕੀ ਬਣਾਉਣੇ ਹੁੰਦੇ ਇਹਨਾਂ ਤੋਂ, ਮਾੜਾ ਜਿਹਾ ਦੱਸਿਓ।
ਬਹੁਤ ਬਹੁਤ ਹੁਨਰੀ ਬੰਦੇ। ਇਹਨਾਂ ਤੋਂ ਬਸ ਸੰਦ ਬਣਾਈ ਦੇ, ਜਿਹਨਾਂ ਟਾਇਰ ਖੋਲਦੇ ਅਸੀਂ, ਟਾਇਰਾਂ ਦੀ ਖੋਲਣ ਜਾਣਦੇ।
ਠੀਕ ਹੈ।
ਜਿੰਨੇ ਵੀ ਸਾਡੇ ਟਾਇਰਾਂ ਵਾਲੇ ਆ, ਤਕਰੀਬਨ ਹੀ ਸਾਰੇ ਇਹਨਾਂ ਤੋਂ ਬਣਾਉਂਦੇ, ਪਰ ਸਾਡਾ ਤਾਂ ਕੋਈ ਇਕੱਲਾ ਸੰਦ, ਕੋਈ ਵੀ ਸੰਦ ਹੈ, ਉਹ ਇਹ ਸੰਦ ਸਾਨੂੰ ਇਹ ਬਣਾ ਕੇ ਦਿੰਦੇ ਆ।
ਠੀਕ ਹੈ ਜੀ। ਠੀਕ ਹੈ। ਠੀਕ ਹੈ। ਆ ਮੰਨ ਲਓ ਇਹ ਟਿਊਬਲੈਸ ਟਾਇਰਾਂ ਵਾਸਤੇ ਬਣਾਉਣੇ।
ਹਾਂ, ਟਿਊਬਲੈਸ ਜਿਹੜੇ ਸੰਦ ਬਣਾਉਂਦੇ ਨਾ, ਇਹੋ ਜਿਹੇ ਸੰਦ ਮਤਲਬ ਕਿ ਕਿਤੇ ਲੱਭਦੇ ਨਹੀਂ ਕਿਤੇ ਹੋਰ।
ਹਾਂਜੀ।
ਇਹਨਾਂ ਇਹਨਾਂ 'ਚ ਕਲਾਕਾਰੀ ਸੰਦ ਬਣਾਉਣ ਦੀ ਬੜੀ ਵਧੀਆ ਕਲਾਕਾਰੀ ਨੂੰ ਬੜਾ ਤਰੀਕਾ ਇਹਨਾਂ ਨੂੰ ਕੰਮ ਕੁਮ ਕਰਨ ਦਾ।
ਠੀਕ ਹੈ। ਠੀਕ ਹੈ ਜੀ।
ਐ ਮੂੰਹ ਮਾ ਮੂਹਰਲੇ ਪਾਸੇ ਮੋੜ ਮਾਰ ਕੇ ਇਹਨਾਂ ਨੂੰ ਐ
ਠੀਕ ਹੈ।
ਅੱਛਾ।
ਤੂੰ ਜਦੋਂ ਸੰਦ ਪੂਰਾ ਤਿਆਰ ਹੋ ਗਿਆ ਤੇ ਬੜਾ ਤੈਨੂੰ ਉਦੋਂ ਵਿਖਾਵਾਂਗੇ ਤੂੰ ਉਦੋਂ।
ਹਾਂਜੀ ਹਾਂ। ਠੀਕ ਹੈ। ਇਹ ਇਹ ਤੁਸੀਂ ਕੀ ਲੈ ਕੇ ਆਏ ਹੁਣ ਪ੍ਰੋਡਕਟ?
ਇਹ ਟਰੱਕ ਦੀਆਂ ਰਕਾਬਾਂ ਪੱਕੀਆਂ ਹੁੰਦੀਆਂ।
ਉਹਦੀਆਂ ਬਣਾਉਣੇ ਆ?
ਹਾਂ, ਜਦੋਂ ਇਹ ਸੰਦ ਖੋਲਦੇ ਨਾ, ਰਾੜ ਵਿੰਗੀ ਨਹੀਂ ਦੇ ਦੇਣਾ, ਇਹ ਸਿੱਧੀਆਂ ਕਰਕੇ ਬਣਾਉਂਦੇ ਆ।
ਹਾਂਜੀ ਹਾਂ। ਠੀਕ ਹੈ।
ਬਹੁਤ ਮਿਹਨਤ ਵਾਲਾ ਕੰਮ ਹੈ। ਇੰਨੀ ਗਰਮੀ 'ਚ ਪੂਰਾ ਸੇਕਣਾ, ਇਹਨੂੰ ਸਿੱਧਾ ਕਰਨਾ, ਫਿਰ ਬਣਾਉਣਾ, ਕਿ ਮਾੜੀ ਮੋਟੀ ਕੋਈ ਮਜ਼ਾਕ ਦੀ ਗੱਲ ਨਹੀਂ ਹੈ।
ਠੀਕ ਹੈ। ਬਿਲਕੁਲ ਬਿਲਕੁਲ। ਠੀਕ ਹੈ ਬਾਈ, ਠੀਕ ਹੈ।
ਬਹੁਤ ਮਿਹਨਤੀ ਬੰਦੇ।
ਠੀਕ ਹੈ ਬਾਈ, ਧੰਨਵਾਦ ਜੀ, ਮਿਹਰਬਾਨੀ।
ਓਕੇ ਬਰਸ।
ਠੀਕ ਹੈ ਜੀ। ਤੇ ਬਾਈ ਜੀ ਹੋਰੀ ਬਰਾੜ ਟਾਇਰ ਸ੍ਰੀ ਮੁਕਤਸਰ ਸਾਹਿਬ ਤੋਂ, ਸਾਡਾ ਸਾਰਾ ਏਰੀਆ ਹੀ ਤਕਰੀਬਨ ਜਾਣਦਾ। ਤੇ ਬਾਈ ਹੋਰੀ ਵੀ ਆਏ ਸੀ ਆਪਦੀਆਂ ਰਕਾਬਾਂ ਲਾਉਣ, ਤਾਂ ਕਰਕੇ ਚਲੋ ਇਹਨਾਂ ਦਾ ਹੀ ਬਾਈ ਹੋਰਾਂ ਤੋਂ ਵੀ ਰਾਏ ਲਈ। ਤੇ ਠੀਕ ਹੈ ਬਾਈ, ਧੰਨਵਾਦ ਜੀ। ਠੀਕ ਹੈ ਬਾਈ, ਐਡਰੈਸ ਤੁਹਾਨੂੰ ਸਮਝਾ ਦਈਏ। ਇਹ ਜਿਹੜੀ ਮਾਰਕੀਟ ਆਪਣੀ ਮੇਨ ਸਾਡੇ ਮੁਕਤਸਰ ਏਰੀਏ ਤਾਂ ਤਕਰੀਬਨ ਬਾਈ ਹੋਰਾਂ ਦਾ ਫੁੱਲ ਨਾਂ ਹੀ ਆ, ਸਾਰੇ ਜਾਣਦੇ ਆ। ਤੇ ਕੋਈ ਦੂਰ ਨੇੜੇ ਦਾ ਮੁਕਤਸਰ ਵਿੱਚ ਦੀ ਲੰਘੇ ਤਾਂ ਮੰਡੀ ਵਿੱਚ ਆ ਕੇ, ਜਿਹੜੀ ਮੇਨ ਮੰਡੀ ਆ ਆਪਣੀ ਦਾਣਾ ਮੰਡੀ, ਉੱਥੇ ਫਾਟਕ ਤੇ ਬਾਈ ਹੋਰਾਂ ਦੀ ਦੁਕਾਨ ਹੈ।